ਦੇਖੋ ਜੀ, ਇਹ ਚੀਜ਼ ਦਿਖਾਉਣ ਦਾ ਸਾਡਾ ਮੋਟੋ ਸੀਗਾ, ਕੋਈ ਸਾਡੀ ਪਰਸਨਲ ਗਰਜ ਨਹੀਂ ਕਿਸੇ ਨਾਲ। ਇਹ ਮੇਨ ਮਕਸਦ ਇਹ ਹੈ ਕਿ ਦੇਖੋ, ਜਦੋਂ ਬਦਲਾਅ ਦੀ ਸਰਕਾਰ ਆਈ ਸੀ, ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਸੀ ਕਿ ਅਸੀਂ ਉਹ ਸਰਕਾਰ ਆ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਲੋਕਾਂ ਦੀ ਸਰਕਾਰ ਬਣ ਕੇ ਉੱਭਰਨਾ ਵਾ, ਪੰਜਾਬ ਦੇ ਵਿੱਚ ਵੀਆਈਪੀ ਕਲਚਰ ਖਤਮ ਕਰਨਾ ਵਾ, ਤਾਂ ਕਿ ਜਿਹੜੇ ਲੋਕ ਆ ਉਹਨਾਂ ਨੂੰ ਸਿਆਸੀ ਲੀਡਰਾਂ ਤੋਂ, ਐਮਐਲਏ ਮਿਨਿਸਟਰਸ ਤੋਂ ਉਮੀਦਾਂ ਹੋਣ, ਨਾ ਕਿ ਉਹ ਜਿਹੜੇ ਮਿਨਿਸਟਰਸ ਨੂੰ ਜਾਂ ਐਮਐਲਏ ਸਾਹਿਬਾਨ ਨੂੰ ਗਾਲਾਂ ਕੱਢਣ ਕਿ ਉਹ ਜਿਹੜਾ ਵਾ ਆਪਣੀ ਸਹੂਲਤਾਂ ਦੇ ਲਈ ਵੀਆਈਪੀ ਕਲਚਰ ਪ੍ਰਮੋਟ ਕਰ ਰਿਹਾ। ਕਿਉਂਕਿ ਉਹਨਾਂ ਵੱਲੋਂ ਕਿਹਾ ਗਿਆ ਸੀ ਕੋਈ ਵੀ ਇਹੋ ਜਿਹਾ ਸਾਡਾ ਮਿਨਿਸਟਰ, ਕੋਈ ਐਮਐਲਏ ਜਾਂ ਕੋਈ ਵੀ ਜਿਹੜਾ ਚੇਅਰਮੈਨ ਲੈਵਲ ਦਾ ਬੰਦਾ ਹੋਊਗਾ, ਉਹ ਵੀਆਈਪੀ ਕਲਚਰ ਨੂੰ ਪ੍ਰਮੋਟ ਨਹੀਂ ਕਰੇਗਾ। ਉਹਨਾਂ ਤੁਹਾਨੂੰ ਇੱਕ ਵੀਡੀਓ ਦਿਖਾਈ ਆ, ਜਿਹੜੇ ਚੇਅਰਮੈਨ ਨੇ KAPURTHALA ਦੇ, ਉਹਨਾਂ ਵੱਲੋਂ ਇੱਕ ਤੇ ਆ ਜਿਹੜੀ ਆ ਵੀਡੀਓ ਦੇ ਵਿੱਚ ਦਿਖਾਇਆ ਗਿਆ ਵਾ, ਪਹਿਲਾਂ ਤਾਂ ਅੱਗੇ ਝੰਡੀ ਲੱਗੀ ਆ। ਮੈਨੂੰ ਇੱਕ ਗੱਲ ਨਹੀਂ ਸਮਝ ਲੱਗਦੀ, ਝੰਡੀ ਤੋਂ ਉੱਤੇ ਵੀ ਕੋਈ ਗੱਲ ਹੈਗੀ ਆ। ਇਹ ਤੁਹਾਨੂੰ ਇਹਦਾ ਮਤਲਬ ਤੁਹਾਨੂੰ ਆਪਣੇ ਆਪ 'ਤੇ ਇੰਨਾ ਕੋਨਫੀਡੈਂਸ ਨਹੀਂ ਹੈਗਾ, ਜੇ ਤੁਹਾਡੀ ਗੱਡੀ ਦੇ ਅੱਗੇ ਝੰਡੀ ਲੱਗੀ ਚੇਅਰਮੈਨੀ ਵਾਲੀ, ਉਹ 'ਤੇ ਪਛਾਣ ਹੋ ਜਾਂਦੀ ਆ, ਫਿਰ ਤੁਹਾਨੂੰ ਆਪਾਂ ਨੂੰ ਵੀਆਈਪੀ ਲਾਈਟ ਲਾਉਣ ਦੀ ਕੀ ਲੋੜ ਆ? ਅਤੇ ਦੂਜੇ ਪਾਸੇ ਜਿਹੜੇ ਲੋਕਲ ਬੋਡੀ ਮਿਨਿਸਟਰ ਆਏ ਆ, ਉਹਨਾਂ ਦੀ ਗੱਡੀ ਦੇ ਵਿੱਚ ਲੱਗੀ ਆ, ਜੋ ਕਿ ਇੱਕ ਪੰਜਾਬ ਨੂੰ ਰੀਪ੍ਰਜੈਂਟ ਕਰ ਰਹੇ ਆ, ਪੂਰੇ ਪੰਜਾਬ ਦੇ ਮਿਨਿਸਟਰ ਨੇ ਲੋਕਲ ਬੋਡੀ ਦੇ, ਅਤੇ ਉਹਨਾਂ ਦੀ ਗੱਡੀ ਦੇ ਵਿੱਚ ਲੱਗੀ ਹੈ ਵੀਆਈਪੀ ਲਾਈਟ। ਅਤੇ ਜਿਹੜੇ ਇੱਥੋਂ ਦੇ ਚੇਅਰਮੈਨ ਨੇ, ਮੌਜੂਦਾ ਜਿਹੜੇ ਲੋਕਲ ਚੇਅਰਮੈਨ ਨੇ, ਉਹਨਾਂ ਨੇ ਆਪਣੀ ਵੀਆਈਪੀ ਲਾਈਟ ਜਿਹੜੀ ਹੈ ਗੱਡੀ ਦੇ ਉੱਪਰ ਚੱਕ ਕੇ ਲਾਈ ਪਈ, ਜਿਹੜੀ ਕਿ ਉਹਨਾਂ ਦੀ ਗੱਡੀ ਦੇ ਅੱਗੇ ਪਹਿਲਾਂ ਹੀ ਆਲਰੇਡੀ ਜਿਹੜੀ ਝੰਡੀ ਆ ਚੇਅਰਮੈਨੀ ਵਾਲੀ ਲੱਗੀ ਹੋਈ ਹੈ ਇਨੋਵਾ ਗੱਡੀ ਦੇ ਉੱਤੇ।
ਇਹ ਸਾਰੇ ਚੀਜ਼ਾਂ ਨੂੰ ਕਿੱਦਾਂ ਦੇਖਦੇ ਕਿ ਜਦੋਂ ਇੱਧਰ ਵੀਆਈਪੀ ਕਲਚਰ ਇਹ ਕਹਿ ਲਓ ਕਿ ਸ਼ੁਰੂ ਹੋ ਜਾਂਦੇ ਆ, ਤਾਂ ਇਹ ਚੀਜ਼ਾਂ ਨੂੰ ਤੁਹਾਨੂੰ ਨਹੀਂ ਲੱਗਦਾ ਸਰਕਾਰ ਦੇ ਵਿੱਚ ਇਹ ਕਿਤੇ ਨਾ ਕਿਤੇ ਆਪਣੇ ਆਪ ਨੂੰ ਸਭ ਤੋਂ ਉੱਤੇ ਉੱਚਾ ਦਿਖਾਉਣਾ ਹੁੰਦਾ ਵਾ?
ਦੇਖੋ ਜੀ, ਇੱਕ ਟਾਈਮ ਹਲਕੇ KAPURTHALA ਵਿੱਚ ਆਮ ਆਦਮੀ ਪਾਰਟੀ ਜਿਹੜੇ ਮੇਨ ਕੁਝ ਕੁ ਲੀਡਰ ਵਾ ਨਾ, ਜਿਹੜੇ ਖੁਦ ਨੂੰ ਹਲਕੇ ਦੀ ਜ਼ਿੰਮੇਵਾਰੀ ਲੈਣਾ ਚਾਹੁੰਦੇ, ਹਲਕਾ ਇੰਚਾਰਜ ਲੱਗਣਾ ਚਾਹੁੰਦੇ, ਉਹ ਆਪੋ ਧਾਪ ਦੇ ਵਿੱਚ ਦੌੜ ਦੇ ਵਿੱਚ ਕੁਝ ਨਾ ਕੁਝ ਲੋਕਾਂ ਦੇ ਵਿੱਚ ਇੰਪ੍ਰੈਸ਼ਨ ਜਮਾਉਣਾ ਚਾਹੁੰਦੇ ਆ, ਜਿਹਦੇ ਨਾਲ ਉਹ ਵੀਆਈਪੀ ਕਲਚਰ ਦਿਖਾ ਰਹੇ ਆ। ਪਰ ਇਹਨਾਂ ਦੀ ਸਰਕਾਰ ਦੇ ਜਿਹੜੇ ਮੁਖੀ ਆ ਸੀਐਮ ਭਗਵੰਤ ਸਿੰਘ ਮਾਨ, ਉਹਨਾਂ ਨੇ ਕਿਹਾ ਸੀ ਕਿ ਵੀਆਈਪੀ ਕਲਚਰ ਦਿਖਾਉਣਾ ਨਹੀਂ ਆ, ਇਹ ਸਿਰਫ ਆਪੋ ਆਪ ਦੀ ਦੌੜ ਆ ਜਿਹੜੀ ਹਲਕਾ ਇੰਚਾਰਜ ਦੇ ਲੱਗਣ ਦੇ ਲਈ ਇਹ ਵੀਆਈਪੀ ਕਲਚਰ ਦਿਖਾ ਰਹੇ ਕਿ ਲੋਕਾਂ ਦੇ ਵਿੱਚ ਪ੍ਰਭਾਵ ਜਾਵੇ। ਪਰ ਲੋਕ ਅੱਜ ਕੱਲ੍ਹ ਇਹ ਚੀਜ਼ਾਂ ਨੂੰ ਪਸੰਦ ਨਹੀਂ ਕਰਦੇ, ਕਿਉਂਕਿ ਲੋਕਾਂ ਨੇ ਤਾਂ ਹੀ ਤਾਂ ਇਹਨਾਂ ਨੂੰ ਚੁਣਿਆ ਸੀ, ਕਿਉਂਕਿ ਇਹਨਾਂ ਨੇ ਬਦਲਾਅ ਦਾ ਨਾਮ ਲਿੱਤਾ ਸੀ, ਵੀਆਈਪੀ ਕਲਚਰ ਖਤਮ ਕਰਨ ਦਾ ਨਾਮ ਲਿੱਤਾ ਸੀ। ਸੋ ਲੋਕ ਇਹ ਚੀਜ਼ਾਂ ਤੋਂ ਅੱਗੇ ਫਰਸਟਰੇਟ ਸੀਗੇ, ਤਾਂ ਹੀ ਤਾਂ ਆਮ ਆਦਮੀ ਪਾਰਟੀ ਨੂੰ ਚੁਣਿਆ ਸੀ। ਅਤੇ ਜੇ ਹੁਣ ਵੀ ਇਹ ਵੀ ਵੀਆਈਪੀ ਕਲਚਰ ਪ੍ਰਮੋਟ ਕਰਨਗੇ, ਬੜੇ ਮਨ ਨੂੰ ਦੁੱਖ ਦੀ ਗੱਲ ਆ। ਸੋ ਇਹ ਚੀਜ਼ਾਂ ਹੋਣੀਆਂ ਨਹੀਂ ਚਾਹੀਦੀਆਂ। ਦੌੜ ਲਾਓ, ਚੰਗੀ ਗੱਲ ਆ, ਉਹ ਕੰਮਾਂ ਨਾਲ ਲਾਓ, ਨਾ ਕਿ ਇੱਦਾਂ ਦੀਆਂ ਵੀਆਈਪੀ ਲਾਈਟਸ ਲਾ ਕੇ, ਝੰਡੀਆਂ ਲਾ ਕੇ ਕਦੀ ਟੋਰ ਨਹੀਂ ਬਣਦੀ ਹੁੰਦੀ। ਲੋਕਾਂ ਦੇ ਪਿਆਰ ਨਾਲ ਟੋਰ ਬਣਦੀ ਹੁੰਦੀ ਹੈ। ਮੇਰੀ ਤਾਂ ਜਿਹੜੀ ਆ ਪਰਸਨਲ ਜਿਹੜੀ ਆ ਸੋਚ ਹੈਗੀ ਆ।
ਸਰਕਾਰ ਨੂੰ ਚਾਹੀਦਾ ਕਿ ਇੱਧਰ ਜਿਹੜਾ ਕਿ ਉਹਨਾਂ ਦੇ ਪਾਰਟੀ ਵਰਕਰ ਹੈਗੇ, ਉਹਨਾਂ ਦੇ ਉੱਤੇ ਕੋਈ ਵੀ ਕਾਰਵਾਈ ਜਾਂ ਕੋਈ ਇੱਧਰ ਕੋਈ।
ਦੇਖੋ ਜੀ, ਮੈਂ ਬਿਆਨ ਦੇ ਦੇਵਾਂ, ਤੁਸੀਂ ਪ੍ਰੈਸ ਨੂੰ ਰਿਪਰੈਜ਼ੈਂਟ ਕਰਦੇ ਹੋ, ਤੁਸੀਂ ਕਹਿ ਦਿਓ, ਪਰ ਕਈ ਵਾਰੀ ਨਾ ਸਰਕਾਰ ਦੀ ਜਿਹੜੀ ਉੱਪਰ ਦੀ ਜਿਹੜੀ ਸ਼ੈਲੀ ਹੈ ਨਾ, ਇਹ ਢੀਠ ਹੋ ਜਾਂਦੀ ਆ। ਇਹਨਾਂ ਨੇ ਕੀ ਕਰਨਾ ਹੁੰਦਾ ਵਾ, ਇਹਨਾਂ ਨੇ ਦੇਖਣਾ ਕੋਈ ਗੱਲ ਨਹੀਂ, ਸਾਡਾ ਇਹ ਮੰਨ ਲਓ ਕੋਈ ਸਿਫਾਰਸ਼ੀ ਬੰਦਾ ਵਾ ਜਾਂ ਸਾਡਾ ਕੋਈ ਇਹ ਜੀ ਹਜ਼ੂਰੀ ਕਰਨ ਵਾਲਾ ਲੀਡਰ ਵਾ, ਇਹਦੇ ਜਿਹੜੇ ਲੱਗਾ ਪਿਆ ਸਾਡੇ ਨਾਮ ਦੇ ਉੱਤੇ ਰੋਟੀਆਂ ਸੇਕਣ ਸਿਆਸਤ ਦੀਆਂ, ਉਹਨੂੰ ਸੇਕਣ ਦਿਓ। ਪਰ ਕਾਰਵਾਈ ਲਈ ਗੱਲ ਆ ਨਾ, ਮੰਨ ਲਓ ਅੱਜ ਅਸੀਂ ਮੰਗ ਕਰ ਦਾਂਗੇ ਤੁਹਾਡੇ ਮੀਡੀਆ ਰਾਹੀਂ ਕਿ ਇਹੋ ਜਿਹੜਾ ਵੀਆਈਪੀ ਕਲਚਰ ਪ੍ਰਮੋਟ ਕਰਦੇ ਆ, ਉਹਨਾਂ 'ਤੇ ਕਾਰਵਾਈ ਹੋਵੇ, ਪਰ ਹੋਣਾ ਕੀ ਆ? ਪਰ ਕਿਉਂਕਿ ਵੀਆਈਪੀ ਕਲਚਰ ਇਹ ਪ੍ਰਮੋਟ ਕਰ ਰਹੇ, ਇਹਨਾਂ ਦੀ ਗੱਡੀਆਂ ਦੇ ਅੱਗੇ ਪਲੇਟਾਂ ਲੱਗੀਆਂ ਵਾ, ਇਹ ਵੀਆਈਪੀ ਲਾਈਟਾਂ ਲੱਗੀਆਂ ਵਾ, ਝੰਡੀਆਂ ਲੱਗੀਆਂ ਵਾ। ਜੇ ਦੇਖੋ ਹਲੇ ਸਿਰਫ ਇੱਕ ਚੇਅਰਮੈਨ ਨੇ ਤੇ ਹਾਲਾਤ ਆ, ਤੇ ਜੇ ਪ੍ਰਮਾਤਮਾ ਨਾ ਕਰੇ ਛੋਟਾ ਭਾਂਡਾ ਵਾ, ਜੇ 'ਚ ਕੋਈ ਵੱਡੀ ਚੀਜ਼ ਪੈ ਜਾਵੇ, ਫਿਰ ਤੇ ਭਾਂਡਾ ਜਿਹੜਾ ਵਾ ਉਛਲ ਉਛਲ ਜੇ ਸਮਾਨ ਚੋਂ ਬਾਹਰ ਆਊਗਾ। ਸੋ ਇਹ ਜਿਹੜਾ ਵਾ ਅਸੀਂ ਤਾਂ ਮੰਗ ਕਰਦੇ ਹਾਂ ਕਿ ਵੀਆਈਪੀ ਕਲਚਰ ਭਾਵੇਂ ਉਹ ਕਿਸੇ ਦੀ ਵੀ ਸਰਕਾਰ ਹੋਵੇ, ਖਤਮ ਹੋਣਾ ਚਾਹੀਦਾ। ਜਿਹੜਾ ਵੀ ਬੰਦਾ, ਜਿਹੜਾ ਵੀ ਲੀਡਰ ਵੀਆਈਪੀ ਕਲਚਰ ਨੂੰ ਪ੍ਰਮੋਟ ਕਰ ਰਿਹਾ, ਉਹ 'ਤੇ ਉਹਦੀ ਸਰਕਾਰ ਨੂੰ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ।
ਦੇਖੋ ਜੀ, ਵੀਆਈਪੀ ਕਲਚਰ ਕਿਤੇ ਵੀ ਨਹੀਂ ਹੋਣਾ ਚਾਹੀਦਾ। ਕੋਈ ਵੀ ਨੇਤਾ, ਕੋਈ ਵੀ ਮੰਤਰੀ, ਕੋਈ ਵੀ ਅਗਰ ਕੀ ਕਹਿੰਦੇ ਪਬਲਿਕ ਸਰਵੈਂਟ ਹੈ, ਕੋਈ ਵੀ ਅਗਰ ਅਫਸਰ ਹੈ, ਉਹ ਸਾਰੇ ਪਬਲਿਕ ਦੇ ਸਰਵੈਂਟ ਹੀ ਹੁੰਦੇ ਆ ਜੀ।
ਜੇ ਗੱਲ ਕਰੀਏ ਜਿਹੜਾ ਕਿ ਇੰਪਰੂਵਮੈਂਟ ਟਰੱਸਟ ਦੇ ਚੇਅਰਮੈਨ ਵੱਲੋਂ ਆਪਣੀ ਗੱਡੀ ਦੇ ਉੱਤੇ ਲਾਈਟ ਲਗਾ ਕੇ ਹੂਟਰ ਵੀ ਲਗਾਇਆ ਵਾ, ਝੰਡੀ ਵੀ ਲਗਾਈ ਹੈ, ਤਾਂ ਤੁਹਾਨੂੰ ਨਹੀਂ ਲੱਗਦਾ ਕਿ ਇਹ ਵੀਆਈਪੀ ਕਲਚਰ ਹੈਗਾ ਵਾ, ਪ੍ਰਮੋਟ ਕਰਦੇ ਪਏ?
ਦੇਖੋ ਜੀ, 2017 ਦੇ ਵਿੱਚ ਸਰਕਾਰ ਨੇ, ਕੇਂਦਰ ਸਰਕਾਰ ਨੇ 2017 ਦੀ ਇੱਕ ਨੀਤੀ ਲਿਆਂਦੀ ਸੀ। ਉਹਦੇ ਵਿੱਚ ਲਾਲ ਬੱਤੀ, ਨੀਲੀ ਬੱਤੀ ਦਾ ਚੱਲਣ ਬਿਲਕੁਲ ਬੰਦ ਕਰਤਾ ਸੀਗਾ ਤੇ ਉਸ ਚੀਜ਼ ਨੂੰ ਲਾਗੂ ਕੀਤਾ ਗਿਆ ਸੀ ਪੂਰੇ ਦੇਸ਼ ਦੇ ਵਿੱਚ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਅਗਰ ਇਹਨਾਂ ਨੇ, ਚੇਅਰਮੈਨ ਸਾਹਿਬ ਨੇ ਅਗਰ ਲਾਲ ਬੱਤੀ, ਨੀਲੀ ਬੱਤੀ ਲਗਾਈ ਆ, ਤੇ ਮੈਨੂੰ ਨਹੀਂ ਲੱਗਦਾ ਸ਼ਾਇਦ ਉਹਨਾਂ ਨੂੰ ਪਤਾ ਨਾ ਹੋਵੇ ਕਿ ਗੱਡੀ ਤੇ ਅਲਾਉ ਹੀ ਨਹੀਂ ਹੈਗੀ ਇਹ ਬੱਤੀ ਲਗਾਉਣਾ। ਤੇ ਦੂਸਰੀ ਗੱਲ ਆ, ਦੇਖੋ, ਇਹਨਾਂ ਦੀ ਆਪਣੀ ਸਰਕਾਰ ਆ, ਇਹ ਆਮ ਪਾਰਟੀ ਦੀ ਸਰਕਾਰ ਆ, ਇਹ ਕਹਿੰਦੇ ਅਸੀਂ ਆਮ ਬੰਦੇ ਆ, ਅਸੀਂ ਆਮ ਪਬਲਿਕ ਵਾਲੇ ਆ। ਜਦੋਂ ਇੱਕ ਆਮ ਪਬਲਿਕ ਦੇ ਨਾਲ ਹੋ ਕੇ ਡੀਲ ਕਰ ਰਹੇ ਆ, ਤੇ ਫਿਰ ਆਪਾਂ ਨੂੰ ਵੀਆਈਪੀ ਕਲਚਰ ਸ਼ੋਅ ਕਰਨ ਦੀ ਤਾਂ ਜ਼ਰੂਰਤ ਹੀ ਨਹੀਂ ਪੈਂਦੀ।
ਕਹਿਣ ਦਾ ਮਤਲਬ ਕਿ ਕਿਤੇ ਨਾ ਕਿਤੇ ਮਤਲਬ ਕਿ ਸਰਕਾਰ ਦੀ ਜਾਂ ਆਪਣੀ ਪਾਵਰ ਲੋਕਾਂ ਨੂੰ ਦਿਖਾਉਣਾ।
ਦੇਖੋ ਜੀ, ਮੈਂ ਨਹੀਂ ਸਮਝਦਾ ਕਿ ਬੱਤੀ ਲਗਾਉਣਾ ਜਾਂ ਹੂਟਰ ਮਾਰਨਾ ਕਿਸੇ ਨੂੰ ਆਪਣੀ ਪਾਵਰ ਨਜ਼ਰ ਆਏਗੀ, ਲੇਕਿਨ ਇਹ ਇੱਕ ਚੰਗਾ ਪ੍ਰਭਾਵ ਨਹੀਂ ਪੈਂਦਾ, ਕਿਉਂਕਿ ਅਸੀਂ ਜੋ ਵਾਅਦੇ ਕਰਕੇ ਆਏ ਆ, ਅਸੀਂ ਪਬਲਿਕ ਵਾਸਤੇ ਆਏ ਆ, ਅਸੀਂ ਪਬਲਿਕ ਦੀ ਸੇਵਾ ਕਰਕੇ ਆਏ ਆ। ਪਬਲਿਕ ਨੇ ਇਹਨਾਂ ਨੂੰ ਬਹੁਤ ਵਧੀਆ ਇੱਕ ਮਤ ਦੇ ਕੇ ਬਹੁਤ ਵਧੀਆ ਵੋਟਾਂ ਨਾਲ ਜਿਤਾਇਆ ਤੇ ਇਹਨਾਂ ਦੀ ਸਰਕਾਰ ਬਣਾਈ, ਇਹਨਾਂ ਦਾ ਮੁੱਖ ਮੰਤਰੀ ਬਣਾਇਆ। ਇਹਨਾਂ ਨੇ ਦਿੱਲੀ ਦੀ ਸਰਕਾਰ ਨੇ ਵੀ ਇਹੀ ਗੱਲ ਕਹੀ ਸੀਗੀ ਕਿ ਅਸੀਂ ਆਮ ਪਾਰਟੀ ਵਾਂਗੂ ਰਵਾਂਗੇ, ਆਮ ਬੰਦੇ ਵਾਂਗੂ ਰਵਾਂਗੇ, ਅਸੀਂ ਵੀਆਈਪੀ ਕਲਚਰ ਬਿਲਕੁਲ ਖਤਮ ਕਰਾਂਗੇ। ਲੇਕਿਨ ਫਿਰ ਵੀ ਅਗਰ ਇਹ ਚੀਜ਼ਾਂ ਦੇ ਲੱਤ ਨੇ, ਆਦੀ ਨੇ, ਤੇ ਇਹ ਫਿਰ ਇਹੀ ਕਹਿ ਸਕਦੇ ਕੁਰਸੀ ਦਾ ਜਲਵਾ।
ਕੁਰਸੀ ਦਾ ਜਲਵਾ ਤਾਂ ਚਲੋ ਅਲੱਗ ਗੱਲ ਆ, ਜਿਹੜੇ ਕਿ ਵੀਆਈਪੀ ਕਲਚਰ ਨੂੰ ਜਿਹੜੇ ਪ੍ਰਮੋਟ ਕਰਦੇ, ਕੀ ਉਹਨਾਂ 'ਤੇ ਕੋਈ ਕਾਨੂੰਨੀ ਕਾਰਵਾਈ ਜਾਂ ਪਾਰਟੀ ਕਾਰਵਾਈ ਬਣਦੀ ਹੈ?
ਦੇਖੋ ਜੀ, ਉਹਨਾਂ ਦੇ ਆਪਣੀ ਪਾਰਟੀ ਦਾ ਮਸਲਾ ਵਾ, ਉਹਨਾਂ ਦੀ ਪਾਰਟੀ ਉਹਨਾਂ ਤੇ ਕੀ ਕਾਰਵਾਈ ਕਰਦੀ ਕਿ ਨਹੀਂ ਕਰਦੀ, ਲੇਕਿਨ ਕਾਨੂੰਨੀ ਤੌਰ ਤੇ ਅਲਾਉ ਹੀ ਹੈ ਨਹੀਂ। ਤੇ ਇਹ ਟ੍ਰੈਫਿਕ ਪੁਲਿਸ ਦੇਖੇ ਕਿ ਅਗਰ ਕੋਈ ਬੰਦਾ ਗੱਡੀ ਤੇ ਬੱਤੀ ਲਗਾ ਕੇ ਜਾ ਰਿਹਾ ਤੇ ਉਹ ਚਲਾਨ ਜਦੋਂ ਮਰਜ਼ੀ ਕੱਟ ਸਕਦਾ।